ਆਮ ਆਦਮੀ ਪਾਰਟੀ ਵਿਦੇਸ਼ਾਂ ਵਿੱਚ ਵਸੇ ਪੰਜਾਬੀਆਂ ਦੀ ਹਿਮਾਇਤ ਦਾ ਵੱਡਾ ਦਮ ਭਰਦੀ ਹੈ, ਪਰ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਕੈਨੇਡਾ ਤੋਂ ਪਹੁੰਚੇ ਕਈ ਐਨਆਰਆਈ ਇਹਨਾਂ ਦਾਅਵਿਆਂ ਨੂੰ ਖੋਖਲਾ ਦੱਸ ਰਹੇ ਨੇ। ਉਹਨਾਂ ਮੁਤਾਬਕ ਆਮ ਆਦਮੀ ਪਾਰਟੀ ਕਹਿੰਦੀ ਕੁਝ ਹੈ ਅਤੇ ਕਰਦੀ ਕੁਝ ਹੈ ਅਤੇ ਕੇਜਰੀਵਾਲ ਲੋਕਾਂ ਨਾਲ ਝੂਠ ਬੋਲ ਰਹੇ ਨੇ। ਇਹ ਸ਼ਬਦ ਕੈਨੇਡਾ ਤੋਂ ਭਾਰਤ ਪਹੁੰਚੇ ਕਰੀਬ 50 ਐਨਆਰਆਈ ਲੋਕਾਂ ਦੇ ਹਨ, ਜੋ ਕਿ ਮੁੱਲਾਂਪੁਰ ਦਾਖਾ ਵਿਖੇ ਕਾਂਗਰਸ ਦੇ ਉਮੀਦਵਾਰ ਮੇਜਰ ਸਿੰਘ ਭੈਣੀ ਦੇ ਲਈ ਚੋਣ ਪ੍ਰਚਾਰ ਕਰ ਰਹੇ ਨੇ। ਇਹਨਾਂ ਲੋਕਾਂ ਮੁਤਾਬਕ ਪ੍ਰਵਾਸੀ ਭਾਰਤੀਆਂ ਦੇ ਸਮਰਥਨ ਦੀ ਗੱਲ ਕਹਿ ਕੇ ਚੋਣ ਪ੍ਰਚਾਰ ਦੌਰਾਨ ਆਮ ਆਦਮੀ ਪਾਰਟੀ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ। ਜ਼ਿਕਰਯੋਗ ਹੈ ਕਿ Chakde TV ਪੱਖਪਾਤੀ ਪੱਤਰਕਾਰਿਤਾ ਤੋਂ ਪਰੇ ਆਪਣੇ ਦਰਸ਼ਕਾਂ ਤੱਕ ਹਰ ਉਹ ਖਬਰ ਲਿਆਉਂਦਾ ਹੈ ਜੋ ਜ਼ਮੀਨੀ ਹਕੀਕਤ ਦੇ ਨਾਲ ਜੁੜੀ ਹੈ।
ਪਰ ਇਹ ਸਹੀ ਨਹੀਂ ਹੈ। ਮੈਂ ਟੋਰਾਂਟੋ ਤੋਂ ਸੁਖਦੇਵ ਸਿੰਘ ਤੂਰ ਆਇਆ ਮੈਂ। ਮੇਰਾ ਬ੍ਰਦਰ ਇੱਥੋਂ ਖੜਾ ਮੇਜਰ ਸਿੰਘ ਭੈਣੀ, ਉਹਦੀ ਸਪੋਰਟ ਤੇ ਸਾਰਿਆਂ ਦੀ ਸਪੋਰਟ 'ਚ ਕਾਂਗਰਸ ਲਈ। ਅਸੀਂ ਚਾਹੁੰਦੇ ਹਾਂ ਕਾਂਗਰਸ ਦੀ ਦਾ ਸਰਕਾਰ ਆਵੇ। ਖਾਸ ਕਰਕੇ ਅਮਰਿੰਦਰ ਸਿੰਘ ਬੜੇ ਵਧੀਆ ਐਡਮਿਨਿਸਟ੍ਰੇਟਰ ਨੇ, ਬੜਾ ਵਧੀਆ ਪੰਜਾਬ ਚਲਾਇਆ ਪਹਿਲਾਂ ਨੇ, ਹੁਣ ਫਿਰ ਇਹ ਕਰ ਸਕਦੇ ਆ। ਇਹਨਾਂ ਕੋਲ ਟੀਮ ਬੜੀ ਵਧੀਆ ਜਿਹੜੀ ਪੰਜਾਬ ਨੂੰ ਸੇਧ ਲਿਆ ਦੇ ਸਕਦੀ ਆ।
ਪਹਿਲਾਂ ਤਾਂ ਦੇਖੋ, ਆਪ ਨੇ ਪਿੰਡਾਂ 'ਚ ਗੁੰਮਰਾਹ ਕੀਤਾ ਲੋਕਾਂ ਨੂੰ, ਵਰਕਰਾਂ ਨੂੰ, ਆਮ ਲੋਕਾਂ ਨੂੰ ਵੀ ਤੁਹਾਨੂੰ ਆਮ ਲੋਕਾਂ ਨੂੰ ਟਿਕਟਾਂ ਦੇਵਾਂਗੇ। ਪਹਿਲਾਂ ਤਾਂ ਇਹਨਾਂ ਨੇ ਪਹਿਲੀ ਉਹੀ ਗੱਲ ਨਹੀਂ ਨਿਭਾਈ ਕਿ ਅਰਵਿੰਦ ਕੇਜਰੀਵਾਲ ਜਿੰਨਾ ਝੂਠਾ ਬੰਦਾ ਅੱਜ ਤੱਕ ਦੁਨੀਆ ਤੇ ਪੈਦਾ ਨਹੀਂ ਹੋਇਆ। ਉਹ ਜੋ ਕਹਿੰਦਾ ਉਹਦੇ ਉਲਟ ਕਰਦਾ, ਕਿਉਂਕਿ ਇਹਨਾਂ ਨੇ ਕਿਹਾ ਸੀ ਵੀ ਅਸੀਂ ਟਿਕਟਾਂ ਆਮ ਲੋਕਾਂ ਨੂੰ ਦੇਵਾਂਗੇ। ਅੱਜ ਇਹਨਾਂ ਨੇ ਸਾਰੇ ਅਕਾਲੀ ਦਲ ਤੇ ਕਾਂਗਰਸ ਚੋਂ ਜਿਹੜੇ ਨਕਾਰੇ ਹੋਏ ਲੀਡਰ ਸੀ, ਉਹਨਾਂ ਨੂੰ ਲਿਜਾ ਕੇ ਇਹਨਾਂ ਨੇ ਟਿਕਟਾਂ, ਉਹ ਵੀ ਪੈਸੇ ਲੈ ਕੇ 2-2 ਕਰੋੜ ਰੁਪਈਆ ਲਿਆ ਇਹਨਾਂ ਨੇ। ਜਦੋਂ ਸੰਜੇ ਸਿੰਘ ਔਰ ਦੁਰਗੇਸ਼ ਪਾਠਕ ਕਿਸੇ ਨੂੰ ਮਿਲਦੇ ਨੇ, ਉਹ ਪੈਨ ਤੱਕ ਬਾਹਰ ਰਖਾ ਲੈਂਦੇ ਨੇ, ਬਟੂਆ ਪਰਸ ਵੀ ਬਾਹਰ ਰਖਾ ਲੈਂਦੇ, ਸਾਡੀ ਕੋਈ ਵੀਡੀਓ ਨਾ ਬਣਾ ਲਏ।